ਇਹ ਕਿਵੇਂ ਸੂਏ ਪ੍ਰਦੀਪ ਹੁਣ ਇਹ? ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਤਾਂ ਅੱਜ ਆਪਾਂ ਵੀਡੀਓ ਤੁਹਾਨੂੰ ਦਿਖਾਉਣਾ ਜਿਹੜੀ ਜਰਸੀ ਗਾਂ ਸੂਣ ਵਾਲੀ ਆ, ਦਿਨ ਥੋੜ੍ਹੇ ਰਹਿ ਗਏ ਤੇ ਪਿੰਡ ਹੀ ਆਪਣੇ ਯਾਰ ਦੋਸਤ ਕੋਲੇ ਆ, ਪ੍ਰਦੀਪ ਕੋਲੇ। ਤਾਂ ਅੱਜ ਉਹਦੇ ਫਾਰਮ ਤੇ ਸੀ, ਤੁਹਾਨੂੰ ਦਿਖਾਉਂਦੇ ਆ ਗੌਰ ਦੇ ਨਾਲ ਪੂਰਾ ਤੁਹਾਨੂੰ, ਤਾਂ ਸਾਰੀ ਡਿਟੇਲ ਵੀ ਜਾਣਦੇ ਆ ਵੀ ਸੀਮਨ ਕਿਹੜਾ, ਕਿੰਨੇ ਦਿਨ ਰਹਿ ਗਏ। ਚੱਲ ਸੇਬੂ ਖੋਲੇਗਾ,
ਤਾਰ ਕੱਢ
ਤਾਰ ਕੱਢਤੀ ਇਹਦੀ ਪੱਖੇ ਦੀ। ਲਓ ਜੀ, ਸੋਹਣੀ ਆ ਜਰਸੀ, ਦੁੱਧ ਵੀ ਚੰਗਾ ਦਿੰਦੀ ਰਹੀ ਹੈ ਤੇ ਬਾਕੀ ਡਿਟੇਲ ਆ ਜਿਹੜੀ ਸਾਰੀ।
ਕਹਿੰਦਾ ਥੋੜਾ ਪੱਕੇ ਦਾ ਕਰਕੇ ਉਹ ਕਰਦੀ ਆ।
ਹਾਂ ਕਰੋ ਚੈੱਕ ਜੀ। ਬਾ ਇੱਧਰ ਨੂੰ ਲਿਆ ਇਹ, ਇੱਥੋਂ ਇੱਥੋਂ ਘੁਮਾ ਕੇ ਆਏ। ਲਓ ਜੀ ਕਰੋ ਚੈੱਕ, ਇੱਧਰ ਇੱਧਰ ਸੇਬੂ ਇੱਧਰ ਨੂੰ ਜਾ। ਇਹ ਕਿੰਨਵੇਂ ਸੂਏ ਪ੍ਰਦੀਪ ਹੁਣ ਇਹ?
ਇਹ ਤੀਜਾ ਸੂਆ ਬਈ।
ਤੀਜਾ ਸੂਆ ਸੂ।
ਅੱਛਾ ਤੀਜਾ ਸੂਆ ਸੂਣਾ ਹੁਣ ਇਹਨੇ। ਤੇ ਦੂਜੇ ਸੂਏ ਦਾ ਦੁੱਧ ਕਿੰਨਾ ਸੀ ਇਹਦਾ ਬਈ?
ਇਹਦਾ ਬਾਈ ਤੇਈ ਕਿਲੋ ਦਾ ਸੀ ਪਹਿਲਾਂ ਦਾ।
ਬਾਈ ਤੇਈ ਕਿਲੋ ਸੀਗਾ ਦੂ- ਦੂਜੇ ਸੂਏ ਦਾ।
ਉਹ ਬੱਸੀ ਖੜੀ ਇਹਦੀ ਪਰਲੀ ਸਾਈਡ।
ਠੀਕ ਹੈ। ਤੇ ਇੱਥੇ ਤੀਜਾ ਸੂਆ ਸੂਣਾ ਤੇ ਹੁਣ ਸੀਮਨ ਕਿਹੜਾ ਲੱਗਿਆ ਵਾ ਇਹਦੇ?
ਇਹ ਪ੍ਰੀਤ ਦਾ ਕਹਿ ਕੇ ਭਰਾਇਆ ਸੀ ਡਾਕਟਰ।
ਪ੍ਰੀਤ ਦਾ, ਠੀਕ ਹੈ, ਜਰਸੀ।
ਹਾਂਜੀ,
ਹੂੰ, ਜਰਸੀ ਦਾ ਪ੍ਰੀਤ ਦਾ।
ਠੀਕ ਹੈ। ਤੇ ਜਿਹੜੀ ਇਹਦੇ ਮਗਰ ਮਗਰ ਫੀਮੇਲ ਸੀਗੀ,
ਹਾਂ, ਪਿਛਲੇ ਸੂਏ ਦੀ ਬੱਸੀ ਨਾਲ।
ਉਹ ਵੀ ਨਾਲ ਹੀ ਉਹ ਕਰਨੀ ਆਪਾਂ।
ਹਾਂ ਮਗਰਲੇ ਸੂਏ। ਅੱਛਾ ਇਹ ਵੀ ਤੁਸੀਂ ਵਿਕਾਊ ਹੈ ਇਹ ਵੀ?
ਹਾਂਜੀ,
ਹਾਂ, ਇਹ ਵੀ ਸੇਲ ਕਰਨਾ।
ਓਕੇ। ਇਹ ਕਿੰਨੇ ਟਾਈਮ ਦੀ ਹੋ ਗਈ ਬਾਈ ਹੁਣ?
ਇਹ ਹੋ ਗਈ ਗਿਆਰਾਂ ਮਹੀਨਿਆਂ ਦੀ ਹੋ ਗਈ।
ਓਕੇ, ਗਿਆਰਾਂ ਮਹੀਨਿਆਂ ਦੀ ਹੋ ਗਈ। ਲਓ ਵੀ ਮਿੱਤਰੋ ਵਧੀਆ, ਇਹ ਵੀ ਸਮੀ ਵੀ ਗਾਂ ਗਈ ਪੂਰੀ, ਸੌਰੀ ਬੱਸੀ ਸਮੀ ਵੀ ਇਹ ਵੀ, ਤਾਂ ਇਹ ਵੀ ਤੁਸੀਂ ਦੇਖ ਸਕਦੇ ਆ।
ਦੋ ਮਹੀਨਿਆਂ ਬਾਅਦ ਹੀ ਸਮਰ ਗਈ ਸੀ ਗਾਂ।
ਤਾਂ ਫੋਨ ਆਇਆ ਸੀ ਤਾਂ ਉਹ ਕਹਿੰਦੇ ਅਸੀਂ ਤਾਂ ਇੱਥੇ ਆਉਂਦੇ ਨਹੀਂ, ਕਹਿੰਦੇ ਸੋਮਵਾਰ ਨੂੰ ਉੱਥੇ ਹੀ ਆਵਾਂਗੇ, ਕਹਿੰਦੇ ਲੱਖੀ ਤੋਂ।
ਲਓ ਜੀ ਦੇਖ ਸਕਦੇ ਹੋ ਤੁਸੀਂ। ਤੇ ਥੋੜੀ ਜਿਹੀ ਇਹ ਜਰਸੀ, ਇਹਦੇ ਵਿੱਚ ਟੀਕਾ ਕਿਹੜਾ ਲੱਗਿਆ ਵਾ ਸੀ ਇਹਦੇ ਬਾਈ ਜਰਸੀ ਦੇ?
ਇਹ ਅਮਰੀਕਾ ਦਾ ਭਰਾ ਸੀ ਇਹਦਾ।
ਐਚ ਐਫ ਦਾ।
ਹੂੰ।
ਥੋੜੀ ਤਾਂ ਮੈਂ ਮੂੰਹ ਤੋਂ ਮਾਂ ਵਰਗੀ ਹੈ ਹਨਾ। ਇਹ ਮੇਰੇ ਵਾਲੇ ਵੀ ਕਲਰ ਇਹੋ ਜਿਹੀ ਹੈ ਉਹਦਾ ਹਨਾ, ਜਰਸੀ ਵਾਲੇ ਦੇ ਵੀ।
ਕ੍ਰਾਸ ਜੀ ਹੋ ਗਈ ਥੋੜੀ ਜੀ।
ਹਾਂ ਕ੍ਰੋਸ ਹੀ ਹੋ ਗਈ। ਤੇ ਹੁਣ ਗਾਂ ਕਿੰਨੇ ਦਿਨ ਲੈ ਕੇ ਜਾਊ ਬਈ ਹੋਰ?
ਤਕਰੀਬਨ ਲੈ ਜੂ ਮੱਲਾ ਛੇ ਸੱਤ ਦਿਨ ਤਾਂ ਜੀ।
ਛੇ ਸੱਤ ਦਿਨ ਲੈ ਜੂਗੀ ਹਜੇ?
ਹਾਂ
ਹਜੇ ਆਹੋ ਬਾਈ ਤਾਂ ਜੀ ਤਾਂ ਹਜੇ ਕੀਤੀ ਨਹੀਂ, ਹਜੇ ਆਰਡਰ ਬਹੁਤ ਖਾਲੀ ਪਿਆ ਹਨਾ।
ਹਾਂ, ਛੇ ਸੱਤ ਦਿਨ। ਹਾਂ, ਅੱਜ ਹੋ ਗਈ
ਠੀਕ ਹੈ।
ਪੂਰੀ ਬਣ ਕੇ ਸੌਂਦੀ ਹੈ।
ਪੰਦਰਾਂ ਸੋਲਾਂ ਤਰੀਕ ਹੋ ਗਈ, ਬਾਈ ਤਰੀਕ ਨੂੰ ਤਾਂ ਇਹਦੇ ਦਿਨ ਹੀ ਪੂਰੇ ਆ।
ਹਾਂ ਸੋਲਾਂ ਤੇ ਬਾਈ ਉਹੀ, ਹਾਂ ਛੇ ਸੱਤ ਦਿਨ, ਹਫ਼ਤੇ ਹੀ ਹੋ ਗਿਆ, ਹਫ਼ਤੇ ਲੈ ਜਾਣਾ ਇਹਨੇ।
ਬਸ ਉਹੀ ਛੇ ਸੱਤ ਦਿਨ ਰਹਿੰਦੇ ਆ। ਹਾਂ ਹਾਂ ਹਾਂ, ਤਾਂ ਮੌਜ ਨਾਲ ਕੱਟੂ। ਹਾਂ,
ਠੀਕ ਹੈ।
ਤੇ ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਦੂਜੇ ਸੂਏ ਦਾ ਬਾਈ ਕਿਲੋ ਦੁੱਧ ਦਿੱਤਾ ਪਿਆ ਇਹਦਾ।
ਹਾਂ, ਪੰਜਾਬ ਵਾਲੀ ਜਰਸੀ ਹੈ ਇਹ। ਹਾਂ
ਤਾਂ ਇੱਥੇ ਉਹਦੇ ਵਾਂਗੂ ਤਿਆਰੀ ਵੀ ਜ਼ਿਆਦਾ ਹੈ ਤੇ ਡਬਲ ਵੀ ਜ਼ਿਆਦਾ ਹੋ ਜਾਂਦਾ ਪਸ਼ੂ, ਹੈ ਨਾ।
ਹਾਂ,
ਸੇਬੂ ਪਰੇ ਨੂੰ ਹੱਕੀ ਮਾੜਾ ਜਿਹਾ ਇੱਧਰੋਂ।
ਪੰਜਾਬ ਵਾਲੀ ਜਰਸੀ ਹੈ ਨਾ, ਛੋਟੀ ਨਹੀਂ ਨਾ, ਜਰਸੀ।
ਆਹੋ, ਡਬਲ ਗਾਵਾਂ ਚ ਆ ਗਈ।
ਹਾਂ, ਜਿਹੜਾ ਥੋੜਾ ਜਿਹਾ ਪੱਕੇ ਚ ਇੱਕ ਥਾਂ ਤੇ ਖੜੀ ਰਹਿੰਦੀ ਨਾ, ਉਹਦਾ ਕਰਕੇ ਥੋੜਾ ਜਿਹਾ ਹੋ ਜਾਂਦਾ ਹੈਗਾ।
ਠੀਕ ਹੈ,
ਹੂੰ।
ਇੱਧਰ ਨੂੰ ਹੋਈ ਮਾੜਾ ਜਿਹਾ।
ਲਓ ਵੀ,
ਲਓ ਵੀ ਮਿੱਤਰੋ, ਫੇਸ ਫੂਸ ਦੀ ਵੀ ਦੇਖੋ ਬਹੁਤ ਸੋਹਣੀ ਤੇ ਬਹੁਤ ਪਿਆਰੀ। ਤਾਂ ਬਰੀਡਿੰਗ ਵਾਸਤੇ ਤੇ ਆਮ ਬੰਦੇ ਦੇ ਰੇਟ ਵਾਲੀ, ਤਾਂ ਜਿਵੇਂ ਆਪਾਂ ਕਹਿ ਦਈਏ ਵੀ ਜਰਸੀ ਨੂੰ ਹੱਥ ਪਾ ਸਕਦੇ ਆ, ਤਾਂ ਜਿਹੇ ਜਿਹੇ ਮਰਜ਼ੀ ਇਹ ਤੋਂ ਬੱਚੇ ਲਈ ਚੱਲੋ, ਇਦਾਂ ਦੀ ਗਾਂ ਗੀ।
ਉਹਦੇ ਸੀਮਨ ਵੀ ਚੰਗਾ ਲੱਗਿਆ ਪੂਰਾ।
ਸੇਬੂ ਚਕਾਈ ਮਾੜਾ ਜਿਹਾ ਇੱਧਰ ਨੂੰ।
ਓਏ,
ਦੇਖੋ ਜੀ, ਇਹਦਾ ਫੇਸ ਵੀ ਤੁਹਾਨੂੰ ਮੈਂ ਦਿਖਾ ਦਈਏ ਗੌਰ ਦੇ ਨਾਲ, ਕਿਉਂਕਿ ਫੇਸ ਦੇਖ ਕੇ ਪਤਾ ਲੱਗਦਾ ਜਰਸੀ ਦਾ। ਤੇ ਆਰਡਰ ਆਰਡਰ ਬਹੁਤ ਸੋਹਣਾ ਤਿਆਰ ਹੋਈ ਜਾਂਦਾ। ਬਾਕੀ ਜਿਵੇਂ ਸੱਤ ਕੁ ਦਿਨ ਰਹਿ ਗਏ ਹਜੇ, ਮੌਕੇ ਦੇ ਉੱਤੇ ਹੋਰ ਵੀ ਤਿਆਰੀ ਹੋਊ। ਤਾਂ ਫਿਰ ਕਈ ਵਾਰੀ ਟਾਈਮ ਨਹੀਂ ਲੱਗਦਾ, ਜਿਵੇਂ ਕਈ ਵਾਰੀ ਮੈਂ ਵੀ ਬਾਹਰ ਜਾ ਵੜਨਾ। ਤਾਂ ਪ੍ਰੀਤ ਤਾਂ ਦੋ ਤਿੰਨ ਦਿਨ ਹੋ ਗਏ ਕਹਿੰਦੇ ਨੂੰ ਵੀ ਆਪਾਂ ਪਾਈਏ ਵੀਡੀਓ ਪਾਈਏ, ਤਾਂ ਟਾਈਮ ਸਾਡਾ ਅੱਜ ਲੱਗਿਆ ਕਿਉਂਕਿ ਮੀਟਿੰਗਾਂ ਸਟਾਰਟ ਸੀਗੀਆਂ ਇਸ ਕਰਕੇ। ਤੇ ਕੰਟੈਕਟ ਨੰਬਰ ਬੋਲੀ, ਨੰਬਰ ਦੋਨੇ।
ਥਣ ਥੁਣ ਵੀ ਬਹੁਤ ਚੰਗਾ ਦਾ, ਹੱਥੀ ਚਵਾਈ ਵਾਲਾ ਸਾਰਾ।
ਹਾਂ, ਬਾਹਠ ਤਿੰਨ ਸੌ ਇਕਾਨਵੇਂ
ਬਾਹਠ ਤਿੰਨ ਇਕਾਨਵੇਂ ਜ਼ੀਰੋ ਜ਼ੀਰੋ ਇੱਕ ਛਪੰਜਾ।
ਜ਼ੀਰੋ ਜ਼ੀਰੋ ਇੱਕ ਸੌ ਛਪੰਜਾ ਤੇ ਦੂਜਾ
ਹਾਂ, ਸੇਬੂ ਤੇਰਾ ਵੀ ਬੋਲ।
ਉਹ ਹੈਗਾ ਚੁਰਾਨਵੇਂ ਛੇ ਉਨਤਾਲੀ
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਦੋ ਸੌ ਅੜਤਾਲੀ।
ਚੌਂਤੀ ਦੋ ਸੌ ਅੜਤਾਲੀ।
ਇਹ ਨੰਬਰ ਆ ਗਿਆ ਜੀ, ਪਹਿਲਾ ਪ੍ਰੀਤ ਦਾ, ਦੂਜਾ ਸੇਬੂ ਦਾ। ਤਾਂ ਜਿਹਨੂੰ ਵੀ ਚੰਗੀ ਲੱਗਦੀ ਹੈ ਤੇ ਉਹ ਕੰਟੈਕਟ ਕਰ ਸਕਦਾ। ਧੰਨਵਾਦ, ਸਤਿ ਸ਼੍ਰੀ ਅਕਾਲ।